ਆ ਹੋਰ ਸੁਣ ਲਓ, ਕੱਲ੍ਹ ਪਰਸੋਂ ਦੀ ਗੱਲ ਆ, ਅੱਜ ਮੈਂ ਇਹ ਚੇਤੇ ਆ ਗਈ ਮੇਰੇ, ਉਹ ਜਿਹੜੀ ਆਪਣੀ ਹੈਗੀ ਕਲਾਕਾਰ ਕੁੜੀ Neeru Bajwa, Neeru Bajwa ਫਿਲਮਾਂ 'ਚ ਵੀ ਆਉਂਦੀ ਹੈ। Neeru Bajwa ਪਤਾ ਨਹੀਂ ਘਰ ਵਾਲਾ ਬੈਠਾ ਹੋਣਾ ਨਾਲ, ਅੰਗਰੇਜ਼ੀ ਗੀਤ ਚੱਲੇ ਗੱਡੀ 'ਚ, ਅੰਗਰੇਜ਼ੀ ਗੀਤ 'ਤੇ ਉਹ ਆਪਣੇ ਆਪ ਨੂੰ ਜੋ ਐਕਟਿੰਗ ਜੀ ਕਰਦੇ ਹੁੰਦੇ ਉਹ ਕਰੀ ਜਾਵੇ। ਉਹਦੇ ਮੈਂ ਕਾਫੀ ਵੀਡੀਓ ਇਹੋ ਜਿਹੀਆਂ ਦੇਖੀਆਂ, ਉਹਦੇ ਬੱਚੀਆਂ ਨੇ ਦੋ ਤਿੰਨ, ਮਤਲਬ ਦਾ ਬੇਟੀਆਂ ਉਹਦੇ ਕੁੜੀਆਂ ਨੇ, ਉਹ ਆਪਣੀਆਂ ਕੁੜੀਆਂ ਨਾਲ ਨਾ ਹਿੰਦੀ 'ਚ ਗੱਲ ਕਰੂਗੀ ਜਾਂ ਅੰਗਰੇਜ਼ੀ 'ਚ ਗੱਲ ਕਰੂਗੀ, ਅੰਗਰੇਜ਼ੀ 'ਚ ਅੰਗਰੇਜ਼ੀ ਗੀਤਾਂ 'ਤੇ ਡਾਂਸ ਕਰੂਗੀ ਤੇ ਕਮਾਈ ਕਰਦੀ ਆ ਪੰਜਾਬੀ ਫਿਲਮਾਂ ਤੋਂ। ਫਿਰ ਉੱਥੇ ਹਾਲੀਵੁੱਡ ਵਗ ਜਾ, ਅੰਗਰੇਜ਼ੀ ਫਿਲਮਾਂ ਉੱਥੇ ਬਣਾ ਲਿਆ ਕਰ ਭਾਈ, ਜਾਂ ਇੱਧਰ ਬੰਬੇ ਵਗ ਜਾ, ਉੱਥੇ ਹਿੰਦੀ ਫਿਲਮਾਂ ਬਣਾ ਲਿਆ ਕਰ। ਉਦੋਂ ਪੰਜਾਬੀ ਫਿਲਮਾਂ 'ਚ ਪੂਰੀ ਠੇਠ ਪੰਜਾਬੀ, ਇਹ ਅਸਰ ਪੈਂਦਾ ਭਾਈ ਲੋਕਾਂ 'ਤੇ। ਆ ਜਿਹੜੇ ਲੋਕ ਤੁਹਾਡੇ ਮਗਰ ਲੱਗਦੇ ਆ ਨਾ, ਗਾਉਣ ਵਾਲਿਆਂ ਦੇ, ਕਲਾਕਾਰਾਂ ਦੇ, ਫਿਲਮਾਂ ਵਾਲਿਆਂ ਦੇ, ਉਹਨਾਂ 'ਤੇ ਅਸਰ ਪੈਂਦਾ। ਤੁਹਾਨੂੰ ਦੇਖ ਦੇਖ ਕੇ ਉਹਨਾਂ ਦੇ ਜਵਾਕ ਗਾਹਾਂ ਹਿੰਦੀ ਤੇ ਅੰਗਰੇਜ਼ੀ ਬੋਲਦੇ ਆ। ਮੈਂ ਹਿੰਦੀ ਤੇ ਅੰਗਰੇਜ਼ੀ ਨੂੰ ਮਾੜਾ ਨਹੀਂ ਕਹਿੰਦਾ, ਇਹ ਕੋਈ ਬੋਲੀ ਜ਼ਬਾਨ ਕੋਈ ਮਾੜੀ ਨਹੀਂ ਹੁੰਦੀ, ਪਰ ਤੁਹਾਨੂੰ ਜਿਹੜੇ ਲੋਕ ਦੇਖਦੇ ਆ ਘੱਟੋ ਘੱਟ ਉਹਨਾਂ ਤੱਕ ਸੁਨੇਹਾ ਪਹੁੰਚਾਓ ਵੀ ਨਹੀਂ, ਕੋਈ ਗੱਲਬਾਤ ਕਰਨੀ ਹੈ, ਘਰ ਕਰਨੀ ਹੈ, ਕਿਤੇ ਬਾਹਰ ਕਰਨੀ ਹੈ, ਆਪਣੀ ਮਾਂ ਬੋਲੀ 'ਚ ਕਰੋ। ਆ ਹੋਰ ਸੁਣ ਲਓ, ਕੱਲ੍ਹ ਪਰਸੋਂ ਦੀ ਗੱਲ ਆ, ਅੱਜ ਮੈਂ ਇਹ ਚੇਤੇ ਆ ਗਈ ਮੇਰੇ, ਉਹ ਜਿਹੜੀ ਆਪਣੀ ਹੈਗੀ ਕਲਾਕਾਰ ਕੁੜੀ Neeru Bajwa, Neeru Bajwa ਫਿਲਮਾਂ 'ਚ ਵੀ ਆਉਂਦੀ ਹੈ। Neeru Bajwa ਪਤਾ ਨਹੀਂ ਘਰ ਵਾਲਾ ਬੈਠਾ ਹੋਣਾ ਨਾਲ, ਅੰਗਰੇਜ਼ੀ ਗੀਤ ਚੱਲੇ ਗੱਡੀ 'ਚ, ਅੰਗਰੇਜ਼ੀ ਗੀਤ 'ਤੇ ਉਹ ਆਪਣੇ ਆਪ ਨੂੰ ਜੋ ਐਕਟਿੰਗ ਜੀ ਕਰਦੇ ਹੁੰਦੇ ਉਹ ਕਰੀ ਜਾਵੇ। ਉਹਦੇ ਮੈਂ ਕਾਫੀ ਵੀਡੀਓ ਇਹੋ ਜਿਹੀਆਂ ਦੇਖੀਆਂ, ਉਹਦੇ ਬੱਚੀਆਂ ਨੇ ਦੋ ਤਿੰਨ, ਮਤਲਬ ਦਾ ਬੇਟੀਆਂ ਉਹਦੇ ਕੁੜੀਆਂ ਨੇ, ਉਹ ਆਪਣੀਆਂ ਕੁੜੀਆਂ ਨਾਲ ਨਾ ਹਿੰਦੀ 'ਚ ਗੱਲ ਕਰੂਗੀ ਜਾਂ ਅੰਗਰੇਜ਼ੀ 'ਚ ਗੱਲ ਕਰੂਗੀ, ਅੰਗਰੇਜ਼ੀ 'ਚ ਅੰਗਰੇਜ਼ੀ ਗੀਤਾਂ 'ਤੇ ਡਾਂਸ ਕਰੂਗੀ ਤੇ ਕਮਾਈ ਕਰਦੀ ਆ ਪੰਜਾਬੀ ਫਿਲਮਾਂ ਤੋਂ। ਫਿਰ ਉੱਥੇ ਹਾਲੀਵੁੱਡ ਵਗ ਜਾ, ਅੰਗਰੇਜ਼ੀ ਫਿਲਮਾਂ ਉੱਥੇ ਬਣਾ ਲਿਆ ਕਰ ਭਾਈ, ਜਾਂ ਇੱਧਰ ਬੰਬੇ ਵਗ ਜਾ, ਉੱਥੇ ਹਿੰਦੀ ਫਿਲਮਾਂ ਬਣਾ ਲਿਆ ਕਰ। ਉਦੋਂ ਪੰਜਾਬੀ ਫਿਲਮਾਂ 'ਚ ਪੂਰੀ ਠੇਠ ਪੰਜਾਬੀ, ਇਹ ਅਸਰ ਪੈਂਦਾ ਭਾਈ ਲੋਕਾਂ 'ਤੇ। ਆ ਜਿਹੜੇ ਲੋਕ ਤੁਹਾਡੇ ਮਗਰ ਲੱਗਦੇ ਆ ਨਾ, ਗਾਉਣ ਵਾਲਿਆਂ ਦੇ, ਕਲਾਕਾਰਾਂ ਦੇ, ਫਿਲਮਾਂ ਵਾਲਿਆਂ ਦੇ, ਉਹਨਾਂ 'ਤੇ ਅਸਰ ਪੈਂਦਾ। ਤੁਹਾਨੂੰ ਦੇਖ ਦੇਖ ਕੇ ਉਹਨਾਂ ਦੇ ਜਵਾਕ ਗਾਹਾਂ ਹਿੰਦੀ ਤੇ ਅੰਗਰੇਜ਼ੀ ਬੋਲਦੇ ਆ। ਮੈਂ ਹਿੰਦੀ ਤੇ ਅੰਗਰੇਜ਼ੀ ਨੂੰ ਮਾੜਾ ਨਹੀਂ ਕਹਿੰਦਾ, ਇਹ ਕੋਈ ਬੋਲੀ ਜ਼ਬਾਨ ਕੋਈ ਮਾੜੀ ਨਹੀਂ ਹੁੰਦੀ, ਪਰ ਤੁਹਾਨੂੰ ਜਿਹੜੇ ਲੋਕ ਦੇਖਦੇ ਆ ਘੱਟੋ ਘੱਟ ਉਹਨਾਂ ਤੱਕ ਸੁਨੇਹਾ ਪਹੁੰਚਾਓ ਵੀ ਨਹੀਂ, ਕੋਈ ਗੱਲਬਾਤ ਕਰਨੀ ਹੈ, ਘਰ ਕਰਨੀ ਹੈ, ਕਿਤੇ ਬਾਹਰ ਕਰਨੀ ਹੈ, ਆਪਣੀ ਮਾਂ ਬੋਲੀ 'ਚ ਕਰੋ। ਆ ਹੋਰ ਸੁਣ ਲਓ, ਕੱਲ੍ਹ ਪਰਸੋਂ ਦੀ ਗੱਲ ਆ, ਅੱਜ ਮੈਂ ਇਹ ਚੇਤੇ ਆ ਗਈ ਮੇਰੇ, ਉਹ ਜਿਹੜੀ ਆਪਣੀ ਹੈਗੀ ਕਲਾਕਾਰ ਕੁੜੀ Neeru Bajwa, Neeru Bajwa ਫਿਲਮਾਂ 'ਚ ਵੀ ਆਉਂਦੀ ਹੈ। Neeru Bajwa ਪਤਾ ਨਹੀਂ ਘਰ ਵਾਲਾ ਬੈਠਾ ਹੋਣਾ ਨਾਲ, ਅੰਗਰੇਜ਼ੀ ਗੀਤ ਚੱਲੇ ਗੱਡੀ 'ਚ, ਅੰਗਰੇਜ਼ੀ ਗੀਤ 'ਤੇ ਉਹ ਆਪਣੇ ਆਪ ਨੂੰ ਜੋ ਐਕਟਿੰਗ ਜੀ ਕਰਦੇ ਹੁੰਦੇ ਉਹ ਕਰੀ ਜਾਵੇ। ਉਹਦੇ ਮੈਂ ਕਾਫੀ ਵੀਡੀਓ ਇਹੋ ਜਿਹੀਆਂ ਦੇਖੀਆਂ, ਉਹਦੇ ਬੱਚੀਆਂ ਨੇ ਦੋ ਤਿੰਨ, ਮਤਲਬ ਦਾ ਬੇਟੀਆਂ ਉਹਦੇ ਕੁੜੀਆਂ ਨੇ, ਉਹ ਆਪਣੀਆਂ ਕੁੜੀਆਂ ਨਾਲ ਨਾ ਹਿੰਦੀ 'ਚ ਗੱਲ ਕਰੂਗੀ ਜਾਂ ਅੰਗਰੇਜ਼ੀ 'ਚ ਗੱਲ ਕਰੂਗੀ, ਅੰਗਰੇਜ਼ੀ 'ਚ ਅੰਗਰੇਜ਼ੀ ਗੀਤਾਂ 'ਤੇ ਡਾਂਸ ਕਰੂਗੀ ਤੇ ਕਮਾਈ ਕਰਦੀ ਆ ਪੰਜਾਬੀ ਫਿਲਮਾਂ ਤੋਂ। ਫਿਰ ਉੱਥੇ ਹਾਲੀਵੁੱਡ ਵਗ ਜਾ, ਅੰਗਰੇਜ਼ੀ ਫਿਲਮਾਂ ਉੱਥੇ ਬਣਾ ਲਿਆ ਕਰ ਭਾਈ, ਜਾਂ ਇੱਧਰ ਬੰਬੇ ਵਗ ਜਾ, ਉੱਥੇ ਹਿੰਦੀ ਫਿਲਮਾਂ ਬਣਾ ਲਿਆ ਕਰ। ਉਦੋਂ ਪੰਜਾਬੀ ਫਿਲਮਾਂ 'ਚ ਪੂਰੀ ਠੇਠ ਪੰਜਾਬੀ, ਇਹ ਅਸਰ ਪੈਂਦਾ ਭਾਈ ਲੋਕਾਂ 'ਤੇ। ਆ ਜਿਹੜੇ ਲੋਕ ਤੁਹਾਡੇ ਮਗਰ ਲੱਗਦੇ ਆ ਨਾ, ਗਾਉਣ ਵਾਲਿਆਂ ਦੇ, ਕਲਾਕਾਰਾਂ ਦੇ, ਫਿਲਮਾਂ ਵਾਲਿਆਂ ਦੇ, ਉਹਨਾਂ 'ਤੇ ਅਸਰ ਪੈਂਦਾ। ਤੁਹਾਨੂੰ ਦੇਖ ਦੇਖ ਕੇ ਉਹਨਾਂ ਦੇ ਜਵਾਕ ਗਾਹਾਂ ਹਿੰਦੀ ਤੇ ਅੰਗਰੇਜ਼ੀ ਬੋਲਦੇ ਆ। ਮੈਂ ਹਿੰਦੀ ਤੇ ਅੰਗਰੇਜ਼ੀ ਨੂੰ ਮਾੜਾ ਨਹੀਂ ਕਹਿੰਦਾ, ਇਹ ਕੋਈ ਬੋਲੀ ਜ਼ਬਾਨ ਕੋਈ ਮਾੜੀ ਨਹੀਂ ਹੁੰਦੀ, ਪਰ ਸੋਨੂੰ ਜਿਹੜੇ ਲੋਕ ਦੇਖਦੇ ਆ ਘੱਟੋ ਘੱਟ ਉਹਨਾਂ ਤੱਕ ਸੁਨੇਹਾ ਪਹੁੰਚਾਓ ਵੀ ਨਹੀਂ, ਕੋਈ ਗੱਲਬਾਤ ਕਰਨੀ ਹੈ, ਘਰ ਕਰਨੀ ਹੈ, ਕਿਤੇ ਬਾਹਰ ਕਰਨੀ ਹੈ, ਆਪਣੀ ਮਾਂ ਬੋਲੀ 'ਚ ਕਰੋ।